ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਸੱਜਣੋ ਤੇ ਮਿੱਤਰੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਾਲਾ ਸਾਹਿਬ ਦੇ ਪਿੰਡ ਦੀ ਸੈਰ ਤੁਸੀਂ ਕਰ ਲਈ ਏ। ਅਸੀਂ ਇਸ ਪਿੰਡ ਦਾ ਕੋਨਾ ਕੋਨਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਪਿੰਡ ਦੀਆਂ ਪੁਰਾਣੀਆਂ ਹਵੇਲੀਆਂ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਪਿੰਡ ਦੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰੀਏ, ਜਿੱਥੋਂ ਸਾਨੂੰ ਪਤਾ ਚੱਲੇ ਕਿ ਇਸ ਪਿੰਡ ਦੇ ਵਾਸੀ ਕਿਹੜੇ ਪਿੰਡ ਦੇ ਵਿੱਚੋਂ ਹਿਜਰਤ ਕਰਕੇ ਆਏ ਨੇ। ਮਿੱਤਰੋ, ਵੀਡੀਓ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਲਾਈਕ ਕਰਿਆ ਜੇ, ਸ਼ੇਅਰ ਕਰਿਆ ਜੇ। ਆਓ ਹੁਣ ਇਸ ਪਿੰਡ ਦੇ ਕਦੀਮੀ ਵਾਸੀਆਂ ਨਾਲ ਗੱਲਬਾਤ ਕਰਨੇ ਆ।
Subscribe now and press the bell icon. Never miss an update.
ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਸੱਜਣੋ ਤੇ ਮਿੱਤਰੋ, ਤੁਸੀਂ ਇਸ ਵਕਤ ਵੇਖ ਰਹੇ ਹੋ Lehnda Punjab Vlog ਮੇਰਾ ਚੈਨਲ, ਤੇ ਅੱਜ ਅਸੀਂ ਤੁਹਾਨੂੰ ਪਹਿਲੇ ਦੱਸ ਚੁੱਕੇ ਕਿ Pacca Sidhar ਜਿਹੜਾ ਲਹਿੰਦੇ ਪੰਜਾਬ ਜ਼ਿਲ੍ਹਾ ਪਾਕਪਤਨ ਦੇ ਵਿੱਚ ਬਹੁਤ ਹੀ ਖੂਬਸੂਰਤ ਬੜਾ ਤਾਰੀਖੀ ਪਿੰਡ ਹੈ। ਤੁਸੀਂ ਉਹਨਾਂ ਦੇ ਪੁਰਾਣੇ ਇਬਾਦਤਖਾਨੇ ਵੀ ਦੇਖੇ ਨੇ ਸਿੱਖਾਂ ਦੇ, ਤੇ ਹੁਣ ਇੱਥੋਂ ਦੇ ਜਿਹੜੇ ਪੁਰਾਣੇ ਵਾਸੀ ਨੇ ਹਿਜਰਤ ਕਰਕੇ ਹਿੰਦੁਸਤਾਨ ਚੋਂ ਇੱਥੇ ਪੱਕੇ ਸਿਧਾਰ ਦੇ ਵਿੱਚ ਆਏ ਨੇ, ਉਹ ਬਜ਼ੁਰਗ ਅਬਦੁਲ ਮਜੀਦ ਸਾਹਿਬ ਸਾਡੇ ਕੋਲ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਵੀਡੀਓ ਆਖਰ ਤੱਕ ਲਾਜ਼ਮੀ ਵੇਖਿਆ ਜੀ। ਅਸਲਾਮ ਵਾਲੇਕਮ ਜੀ।
ਵਾਲੇਕੁਮ ਅਸਲਾਮ ਜੀ।
ਕੀ ਨਾਂ ਹੈ ਜੀ ਤੁਹਾਡਾ?
ਮਜੀਦ ਅਹਿਮਦ।
ਮਜੀਦ ਅਹਿਮਦ। ਬਾਬਾ ਜੀ, ਦੱਸਣਾ ਇਹ ਸੀ, ਪੁੱਛਣਾ ਇਹ ਸੀ ਕਿ ਜਦੋਂ ਪਾਕਿਸਤਾਨ ਬਣਿਆ ਤੁਹਾਡੀ ਉਮਰ ਕਿੰਨੀ ਸੀ?
ਹਾਂ, ਉਮਰ ਮੇਰੀ ਉਸ ਵਕਤ ਜਦੋਂ ਬਣਿਆ ਨਾ ਪਾਕਿਸਤਾਨ, ਉਸ ਵੇਲੇ ਤਕਰੀਬਨ ਨੌ ਦਸ ਸਾਲ ਸੀ।
ਹਾਂਜੀ, ਨੌ ਦਸ ਸਾਲ ਉਮਰ ਸੀ, ਮਾਸ਼ਾਅੱਲਾ। ਸੰਭਾਲਾ ਹੈ ਤੁਹਾਨੂੰ?
ਸਾਰਾ ਸੰਭਾਲਾ ਜੀ।
ਅੱਛਾ ਜੀ, ਤੁਸੀਂ ਹਿਜਰਤ ਕਰਕੇ ਆਏ ਹੋ?
ਹਾਂਜੀ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਸੀ ਸਾਡਾ ਜੀ ਕਿਲੀ ਕੁਹਾੜ, ਸ਼ਾਹਕੋਟ ਮਲਸੀਆਂ ਦੇ ਕੋਲ, ਸ਼ਾਹ ਸ਼ਾਹ
ਕਿੱਲੀ ਕੁਆੜ, ਸ਼ਾਹਕੋਟ ਦੇ ਕੋਲ। ਅੱਛਾ ਜੀ, ਇਹ ਸੂਬਾ ਹੈ ਸੀ, ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ Jalandhar, ਤਹਿਸੀਲ Nakodar,
ਤਹਿਸੀਲ Nakodar ਦੇ ਵਿੱਚ। ਸਹੀ ਜੀ। ਤੇ ਕਿਹੜੀ ਬਰਾਦਰੀ ਨਾਲ ਤਾਲੁਕ ਹੈ ਜੀ?
ਅਰਾਈਂ।
ਅਰਾਈਂ। ਨਕੋਦਰੀ ਅਰਾਈਂ ਤਾਂ ਬੜੇ ਮਸ਼ਹੂਰ ਨੇ ਮਾਸ਼ਾਅੱਲਾ, ਹੈ Nakodar ਦੇ ਜਿੰਨੇ ਵੀ ਆਏ ਨੇ ਇੱਧਰ।
ਹਾਂਜੀ।
ਤੇ ਇੱਥੇ ਆ ਕੇ ਫਿਰ ਤੁਸੀਂ ਡਾਇਰੈਕਟ ਇੱਥੇ ਹੀ ਆ ਗਏ?
ਨਹੀਂ ਜੀ, ਮੈਂ ਬੜੇ ਧੱਕੇ ਖਾਧੇ, ਅਖੀਰ ਤੇ ਇੱਥੇ ਆਣ ਕੇ
ਅੱਛਾ ਜੀ, ਅੱਛਾ ਜੀ, ਇੱਥੇ ਟਿਕ ਗਏ। ਰਕਬਾ ਵੀ ਇੱਥੇ ਹੀ ਪਿਆ ਆ ਕੇ?
ਰਕਬਾ ਵੀ ਇੱਥੇ ਤੇ
ਅੱਛਾ ਜੀ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਚੱਲ ਕੇ ਇੱਥੇ ਪਹੁੰਚੇ?
ਪਿੰਡਾਂ ਦੀ ਕੋਈ ਗਿਣਤੀ ਨਹੀਂ।
ਅੱਛਾ ਜੀ,
ਪਹਿਲੋਂ ਉੱਥੋਂ ਵਾਹਗੇ ਬਾਰਡਰ ਆਏ, ਡਿੱਗਦੇ ਢਿੰਦੇ, ਮਰਿੰਦੇ ਕਟਿੰਦੇ, ਮੁੜ ਕੇ ਲਾਹੌਰ ਆ ਗਏ।
ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ,
ਲਾਹੌਰੋਂ ਫਿਰ ਡੁੱਬਦੇ ਡੁੱਬਦੇ ਸਾਹੀਵਾਲ ਆ ਗਏ।
ਅੱਛਾ ਜੀ,
ਫਿਰ ਸਾਹੀਵਾਲ ਆਏ ਤੇ ਉੱਥੋਂ ਫਿਰ ਇੱਧਰ ਰਹੀਮ ਯਾਰ ਖਾਂ ਚਲੇ ਗਏ।
ਰਹੀਮ ਯਾਰ ਖਾਨ, ਹਾਂਜੀ।
ਹਾਂਜੀ, ਉੱਥੋਂ ਫਿਰ ਵਾਪਸੀ ਪਿੱਛਾਂ ਹੋ ਗਏ।
ਅੱਛਾ ਜੀ, ਤੈਨੂੰ ਤਕਲੀਫਾਂ ਨਹੀਂ ਯਾਦ?
ਤਕਲੀਫਾਂ ਯਾਦ ਆ।
ਅੱਛਾ ਜੀ,
ਕਟਾ ਕਟਾ ਵੱਢ ਬਥੇਰੀ ਹੋਈ।
ਬਹੁਤ ਕੱਟ ਵੱਢ ਹੋਈ ਉੱਥੇ। ਹਾਂਜੀ, ਕੋਈ ਸ਼ੱਕ ਨਹੀਂ। ਸ਼ਰ ਪਸੰਦ ਲੋਕਾਂ ਨੇ ਨਾ ਜੀ ਮੁਸਲਮਾਨਾਂ ਦੀ ਔਰਤਾਂ ਦੇ ਪੇਟ ਵੀ ਕੱਟ ਦਿੱਤੇ, ਗਰਦਨਾਂ ਲਾਹ ਦਿੱਤੀਆਂ, ਬੱਚੇ ਲੈ ਕੇ ਜ਼ਿਬਾ ਕਰ ਦਿੱਤੇ।
ਹਾਂਜੀ, ਇਸੇ ਤਰ੍ਹਾਂ
ਇਸੇ ਤਰ੍ਹਾਂ ਹੀ ਸੀ। ਸਾਡੇ ਬਜ਼ੁਰਗ ਵੀ ਦੱਸਦੇ ਸਨ ਕਿ ਬਿਲਕੁਲ ਇੰਨਾ ਹੀ ਜ਼ੁਲਮ ਕੀਤਾ ਗਿਆ ਸੀ,
ਛਾਤੀਆਂ ਕੱਟ ਦਿੱਤੀਆਂ,
ਛਾਤੀਆਂ ਕੱਟ ਦਿੱਤੀਆਂ।
ਬੱਚੇ ਆਏ ਕੱਟ ਦਿੱਤੇ।
ਹਾਂਜੀ ਹਾਂਜੀ,
ਬਹੁਤ ਸੀ।
ਹਾਂਜੀ, ਤੁਸੀਂ ਉੱਥੇ ਸਕੂਲ ਪੜ੍ਹਦੇ ਸੀ?
ਮਸੀਹ ਪੜ੍ਹਦੇ ਸੀ।
ਅੱਛਾ ਜੀ।
ਨਹੀਂ ਪੜ੍ਹਿਆ ਗਿਆ, ਪੜ੍ਹਦੇ ਸੀ।
ਨਹੀਂ ਪੜ੍ਹਿਆ। ਤੁਹਾਡੇ ਬਜ਼ੁਰਗਾਂ ਦਾ ਕੀ ਨਾਂ ਸੀ, ਵਾਲਦ ਸਾਹਿਬ ਦਾ ਜੀ?
ਵਾਲਦ ਸਾਹਿਬ ਦਾ ਜਾਨ ਦਾਦੇ ਦਾ ਸੀ ਕਾਦਰ ਬਖਸ਼।
ਜਾਨ ਮੁਹੰਮਦ। ਕਾਦਰ ਬਖਸ਼ ਦਾਦਾ ਜੀ, ਤੁਹਾਡੇ ਦਾਦਾ ਜੀ। ਮਾਸ਼ਾਅੱਲਾ ਉਹਨਾਂ ਦਾ ਪਿੰਡ ਜਿਹੜਾ ਉਹ ਵੀਡੀਓ ਵੇਖਣਗੇ, ਉਹ ਲੋਕ ਉੱਥੋਂ ਦੇ ਵੇਖਣਗੇ ਜਦੋਂ ਕਿ ਵੀ ਆਹ ਸਾਡੇ ਗਰਾਈਂ ਨੇ, ਸਾਡੇ ਪਿੰਡ ਦੇ ਨੇ, ਤੇ ਉਹ ਬੜੇ ਖੁਸ਼ ਹੋਣਗੇ। ਉਹ ਬੜੇ ਤਰਸਦੇ ਨੇ, ਬੜਾ ਪਿਆਰ ਕਰਦੇ ਨੇ ਮੁਸਲਮਾਨਾਂ ਨਾਲ।
ਉਦੋਂ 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 ਕੁਛ ਨਾ ਕੁਛ ਹੋਇਆ ਸੀ, ਉਸ ਗੱਲ ਨੂੰ ਪਛਤਾਉਂਦੇ ਆ ਹੁਣ ਤਾਈਂ।
ਉਦੋਂ ਲਾਜ਼ਮੀ ਕੁਛ ਨਾ ਕੁਛ ਹੋਇਆ ਸੀ, ਪਛਤਾਉਂਦੇ ਨੇ। ਹਾਂਜੀ, ਹੁਣ ਉਹ ਬਾਰ-ਬਾਰ ਮੈਸੇਜ ਕਰਕੇ ਆਖਦੇ ਨੇ ਕਿ ਫਲਾਣੇ ਪਿੰਡ ਸਾਡਾ ਜਨਮ ਭੂਮੀ ਸੀ, ਉਹ ਵਿਖਾਓ ਸਾਨੂੰ, ਫਲਾਣੀ ਜਗ੍ਹਾ ਤੇ ਅਸੀਂ ਪੜ੍ਹਦੇ ਰਹੇ, ਉਹ ਵਿਖਾਓ, ਸਾਡੇ ਘਰ ਵਿਖਾਓ, ਸਾਡੇ ਬਾਰ ਵਿਖਾਓ, ਸਾਡੀਆਂ ਫਸਲਾਂ ਖੇਤਰ ਵਿਖਾਓ। ਸਾਡਾ ਮਕਸਦ ਇਹ ਹੈ ਕਿ ਅਸੀਂ ਪੰਜਾਬ ਦਾ ਜਿਹੜਾ ਕਲਚਰ ਹੈ ਨਾ, ਸਕਾਫਤ ਇੱਥੋਂ ਦੀ, ਇਹ ਅਸੀਂ ਉਜਾਗਰ ਕਰੀਏ ਪੂਰੀ ਦੁਨੀਆ ਦੇ ਵਿੱਚ।
ਹਾਂਜੀ
ਪੰਜਾਬੀ ਬੋਲਣ ਵਾਲੇ ਪਿਆਰ ਕਰਦੇ ਨੇ ਪੰਜਾਬੀ ਨਾਲ, ਤੇ ਤੁਹਾਡੇ ਵਰਗੇ ਜਿਹੜੇ ਬਜ਼ੁਰਗ ਨੇ, ਇਹ ਸਾਡੇ ਕੋਲ ਸਰਮਾਇਆ ਨੇ ਇਸ ਵਕਤ। ਉਧਰ ਬੇਲੀ ਕੋਈ ਨਹੀਂ ਹੈਗੇ ਸਨ ਉਧਰ?
ਕਿਤੇ ਉਹ ਛੋਟੇ ਛੋਟੇ ਸੀਗੇ, ਜਿਵੇਂ ਆਹ ਬੱਚੇ ਖੇਡਦੇ ਫਿਰਦੇ ਇੱਦਾਂ ਸੀਗੇ।
ਅੱਛਾ ਜੀ, ਬੇਲੀ ਯਾਦ ਤਾਂ ਆਉਂਦੇ ਹੋਣਗੇ।
ਹਾਂਜੀ, ਹਾਂ, ਯਾਦ ਤਾਂ ਆਉਂਦੇ ਜਿਹੜੇ ਮਤਲਬ ਆਪਦੀ ਬਰਾਦਰੀ ਦੇ।
ਅੱਛਾ ਜੀ, ਕੋਈ ਨਾਂ ਨੂੰ ਹੈਗੇ ਨੇ ਚੇਤਾ?
ਹਾਂਜੀ, ਨਹੀਂ ਪਤਾ
ਨਾਂ ਨਹੀਂ ਯਾਦ। ਸਹੀ
ਅੱਜ ਹੋ ਗਿਆ, ਸਦੀ ਕੋਈ ਗੁਜ਼ਰ ਗਈ।
ਸਹੀ ਜੀ।
ਹਾਂਜੀ,
ਚਲੋ ਮਾਸ਼ਾਅੱਲਾ, ਅੱਲਾਹ ਤਾਲਾ ਤੁਹਾਡੀ ਉਮਰ ਦੇ ਵਿੱਚ ਬਰਕਤ ਪਾਵੇ ਜੀ।
ਸਦੀ ਬਸ।
ਜਜ਼ਾਕ ਅੱਲਾਹ।